ਇਹਦੇ ਬਾਰੇ ਦੱਸੋ ਜੀ।
ਕੀ ਪੁੱਛਣਾ ਜੀ?
ਇਹ ਤੁਸੀਂ ਜਿਹੜਾ ਹੁਣ ਕੀ ਕਰ ਰਹੇ ਸੀ ਜੀ ਆਹ?
ਉਹ ਬਲੋਕ ਲੂਜ਼ ਹੈਗਾ ਜੀ, ਉਹ ਟਾਈਟ ਕਰ ਰਹੇ ਆ। ਹੈ ਉੱਥੇ ਵੀ ਲੱਗ।
ਪ੍ਰਾਈਵੇਟ ਕਿਤੇ ਨਹੀਂ ਲੱਗਿਆ?
ਨਹੀਂ, ਨਹੀਂ।
ਕੋਈ ਪ੍ਰੋਗਰਾਮ ਹੈ ਜੀ ਅਗਲਾ ਪ੍ਰਾਈਵੇਟ?
ਅਗਲਾ ਜਿੱਦਾਂ ਦੇ ਆਦੇਸ਼ ਹੋਏ ਜੀ, ਉਹਦੇ ਹਿਸਾਬ ਨਾਲ ਹੀ, ਹੁਕਮਾਂ ਦੇ ਅਨੁਸਾਰ ਸਾਰੇ ਜੀ। ਹਾਂਜੀ, ਹਾਂਜੀ।
ਤੁਸੀਂ ਦੇਖ ਰਹੇ ਹੋ APN live. ਅੱਜ ਬਲਾਚੌਰ ਵਿੱਚ ਬਿਜਲੀ ਮਹਿਕਮੇ ਦਾ ਮੁਲਾਜ਼ਮ ਲਾਉਣ ਆਇਆ ਚੋਰੀ ਚੋਰੀ ਚਿੱਪ ਵਾਲਾ ਮੀਟਰ ਤੇ ਲੋਕਾਂ ਨੇ ਐਨ ਮੌਕੇ ਤੇ ਫੜਿਆ ਤੇ ਇਸ ਦਾ ਡਟ ਕੇ ਵਿਰੋਧ ਕੀਤਾ। ਜਦੋਂ ਇਸ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਮੁਲਾਜ਼ਮ ਵੱਲੋਂ ਪੱਲਾ ਝਾੜਦਿਆਂ ਹੋਇਆਂ ਕਿਹਾ ਕਿ ਪੁਰਾਣੇ ਮੀਟਰ ਦੇ ਬਲੋਕ ਦੀਆਂ ਤਾਰਾਂ ਲੂਜ਼ ਹੋਣ ਕਰਕੇ ਉਸ ਨੂੰ ਕੱਸਣ ਆਇਆ ਸੀ ਅਤੇ ਬਾਅਦ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਸਰਕਾਰ ਨੂੰ ਪਾਈਆਂ ਲਾਹਨਤਾਂ। ਬਲਾਚੌਰ ਤੋਂ ਲਖਵੀਰ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਮੀਟਰ ਲੱਗ ਰਿਹਾ ਕਿ ਇਹਦੇ ਬਾਰੇ ਦੱਸੋ ਜੀ।
ਕੀ ਪੁੱਛਣਾ ਜੀ?
ਇਹ ਤੁਸੀਂ ਜਿਹੜਾ ਹੁਣ ਕੀ ਕਰ ਰਹੇ ਸੀ ਜੀ ਆਹ?
ਉਹ ਬਲੋਕ ਲੂਜ਼ ਹੈਗਾ ਜੀ, ਉਹ ਟਾਈਟ ਕਰ ਰਹੇ ਆ।
ਅੱਛਾ ਜੀ, ਕੋਈ ਨਵੇਂ ਮੀਟਰ ਦਾ ਕੋਈ ਚੱਕਰ ਤਾਂ ਨਹੀਂ ਇੱਥੇ?
ਨਹੀਂ, ਨਹੀਂ, ਉਹ ਪੁਰਾਣੇ ਵਿੱਚ ਤਾਰਾਂ ਲੂਜ਼ ਸੀਗੀਆਂ, ਉਹ ਟਾਈਟ ਕਰਕੇ ਹਟਿਆ ਜੀ।
ਕੋਈ ਹੋਰ ਪ੍ਰੋਬਲਮ ਸੀਗੀ?
ਲੂਜ਼ ਸੀਗੇ ਕਨੈਕਸ਼ਨ।
ਅੱਛਾ, ਇੱਕ ਗੱਲ ਦੱਸਿਓ, ਜਿੱਦਾਂ ਕਿ ਸਰਕਾਰੀ ਅਦਾਰਿਆਂ ਤੇ ਤੁਹਾਡੇ ਅਨੁਸਾਰ, ਜਿੱਦਾਂ ਤੁਹਾਡੇ ਨਾਲ ਦੇ ਬੰਦੇ ਕਹਿੰਦੇ ਜੀ ਲੱਗ ਚੁੱਕੇ ਮੀਟਰ।
ਸਾਡੇ ਪਹਿਲਾਂ ਬਿਜਲੀ ਬੋਰਡ 'ਚ ਲੱਗ ਚੁੱਕੇ ਆ ਜੀ।
ਬਿਜਲੀ ਬੋਰਡ 'ਚ?
ਹਾਂਜੀ।
ਤੇ ਪ੍ਰਾਈਵੇਟ ਜਗ੍ਹਾ ਕਿੰਨੇ ਲੱਗ ਚੁੱਕੇ ਜੀ, ਕਿਸੇ ਘਰ ਦੇ ਵਿੱਚ ਜਾਂ ਕਿਸੇ ਦੁਕਾਨ ਦੇ ਉੱਤੇ?
ਘਰ ਵਿੱਚ ਨਹੀਂ ਲੱਗਿਆ ਕੋਈ ਵੀ।
ਕਿਤੇ ਨਹੀਂ ਲੱਗੇ। ਅੱਜ ਸ਼ੁਰੂਆਤ ਕਰਨੀ ਸੀਗੀ?
ਨਹੀਂ, ਪਹਿਲਾਂ ਜਿੱਦਾਂ ਸਰਕਾਰੀ ਟੈਂਕੀਆਂ ਤੇ ਵੀ ਲੱਗ ਚੁੱਕੇ ਆ।
ਹਾਂਜੀ।
ਤੇ ਸਾਡੇ ਸਿਟੀ, ਦੂਆ ਸੌਰੀ, ਸਦਰ ਥਾਣੇ 'ਚ।
ਹਾਂਜੀ।
ਤੇ ਜਿਹੜਾ ਸਾਂਝ ਕੇਂਦਰ ਹੈ, ਉੱਥੇ ਵੀ ਲੱਗ।
ਹਾਂਜੀ। ਪ੍ਰਾਈਵੇਟ ਕਿਤੇ ਨਹੀਂ ਲੱਗੇ?
ਨਹੀਂ, ਨਹੀਂ।
ਕੋਈ ਪ੍ਰੋਗਰਾਮ ਹੈ ਜੀ ਅਗਲਾ ਪ੍ਰਾਈਵੇਟ?
ਅਗਲਾ ਜਿੱਦਾਂ ਦੇ ਆਦੇਸ਼ ਹੋਏ ਜੀ, ਉਹਦੇ ਹਿਸਾਬ ਨਾਲ ਹੀ, ਹੁਕਮਾਂ ਦੇ ਅਨੁਸਾਰ ਹੀ ਜੀ।
ਠੀਕ ਹੈ।
ਹਾਂਜੀ, ਹਾਂਜੀ।
ਚਾਹੇ ਸਾਡੇ ਪਿੰਡਾਂ 'ਚ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕੋਈ ਵਰਗ ਹੋਵੇ, ਜਿੱਥੇ ਵੀ ਕਿਤੇ ਮੀਟਰ ਲੱਗਦਾ ਸਾਨੂੰ ਜਾਣਕਾਰੀ ਦਿਓ। ਅਸੀਂ ਜਿਹੜੇ ਚਿੱਪ ਵਾਲੇ ਮੀਟਰ ਇਹ ਲਾਉਂਦੇ ਆ, ਇਹ ਵਿਭਾਗ ਨੂੰ ਨਹੀਂ ਲਾਉਣ ਦੇਵਾਂਗੇ ਔਰ ਅਸੀਂ ਰੱਜ ਕੇ ਡਟ ਕੇ ਵਿਰੋਧ ਕਰਾਂਗੇ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਲ ਇੱਕ ਰੋਟੀ ਜੋਗਾ ਮਤਲਬ ਕਿ ਆਪਣਾ ਕੰਮ ਕਰ ਰਿਹਾ, ਉਹ ਕਿੱਥੋਂ ਆਪਣਾ ਬਿੱਲ ਪੂਰਾ ਕਰ ਲੂਗਾ? ਜੇ ਰਿਚਾਰਜ ਕਰਾਉਣਾ ਭੁੱਲ ਗਏ ਤਾਂ ਸਭ ਕੁਝ ਬੰਦ ਹੋ ਜਾਣਾ। ਜੇ ਲੋਕਾਂ ਵੱਲੋਂ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਮੀਟਰ ਨਾ ਲੱਗੇ ਜਾਣ। ਜੇ ਐਦਾਂ ਹੁੰਦਾ ਰਿਹਾ, ਹੁਣ ਦੇਖੋ ਤਾਂ ਸਾਹਮਣੇ ਦੇਖ ਲਓ ਜੀ, ਧੱਕੇ ਨਾਲ ਹੀ ਲਾ ਰਹੇ ਆ। ਅਸੀਂ ਇਹਦਾ
ਪਰਸੈਂਟ ਲੱਗਦਾ ਜੀ, 21% ਤੁਹਾਡੇ ਹਿਸਾਬ ਦੇ ਨਾਲ ਕੀ ਇਹਦਾ ਕੋਈ ਫਾਇਦਾ ਮੀਟਰਾਂ ਦਾ, ਨਵਿਆਂ ਦਾ?
ਇਹ ਫਾਇਦੇ ਵਾਲਾ ਹੈ ਨਹੀਂ ਜੀ ਕੰਮ।
ਨੁਕਸਾਨ ਵਾਲਾ?
ਨਾ, ਨੁਕਸਾਨ ਵਾਲਾ। ਘੱਟ ਕਮਾਈ ਤੁਹਾਨੂੰ ਅੱਗੇ ਨਹੀਂ ਹੈਗੀ, ਮਹਿੰਗਾਈ ਇੰਨੀ ਹੋ ਗਈ, ਕਹਿੰਦਾ ਵੀ ਤਾਂ ਬਹੁਤ ਘੱਟ ਦਾ ਕੰਮ 'ਚ ਲੱਗਦਾ ਮੀਟਰ ਇਹ। ਨਹੀਂ, ਨਹੀਂ, ਨਹੀਂ।
ਇਹਨਾਂ ਦੇ ਮੀਟਰ ਜਿਹੜੇ ਲਾਣ ਆਏ ਆ, ਜੇ ਆਪਾਂ ਇਹਨਾਂ ਦੀ ਗੱਲ ਸੁਣੀਏ, ਕਹਿੰਦੇ ਵੀ ਸਰਕਾਰੀ ਅਦਾਰਿਆਂ ਤੇ ਲੱਗੇ ਆ, ਇਹ ਪਹਿਲੀ ਪ੍ਰਾਈਵੇਟ ਜਗ੍ਹਾ ਕੋਈ ਜਿੱਥੇ ਮੀਟਰ ਲਾਉਣ ਲਈ ਆਏ ਆ। ਤੇ ਕੀ ਵਿਚਾਰ ਆ ਜੀ, ਕੀ ਕਹਿਣਾ ਚਾਹੁੰਦੇ ਇਹਦੇ ਉੱਤੇ?
ਅਸੀਂ ਇਹ ਲੜਾਈ 1.5-2 ਸਾਲ ਪਹਿਲਾਂ ਲੜਨੀ ਸ਼ੁਰੂ ਕੀਤੀ ਸੀ, ਜਦੋਂ 2020 ਬਿੱਲ ਸਾਨੂੰ ਪਤਾ ਸੀ ਵੀ ਆਉਣਾ ਆ ਬਿਜਲੀ ਇਲੈਕਟ੍ਰੀਕਲ ਦਾ ਵੀ, ਜਿੱਦਾਂ ਕਿਸਾਨ ਦੇ ਤਿੰਨ ਕਾਲੇ ਕਾਨੂੰਨ ਆਏ ਸੀ, ਨਾਲੇ ਇਹ ਵੀ ਬਿੱਲ ਨਾਲੇ ਲਿਆਏ ਸੀ ਸਰਕਾਰ। ਲੇਕਿਨ ਜਿਹੜੀਆਂ ਸਾਡੀਆਂ ਸਰਕਾਰਾਂ ਨੂੰ ਆਪਾਂ ਚੁਣ ਕੇ ਭੇਜਿਆ, ਜਿਹੜੀਆਂ ਕਹਿੰਦੇ ਅਸੀਂ ਨਾਲ ਖੜਾਂਗੇ, ਲੇਕਿਨ ਉਹ ਕਿੱਥੇ ਸੁੱਤੀਆਂ ਪਈਆਂ ਜਿਹਨਾਂ ਨੂੰ ਆਪਾਂ ਹੁਣ ਭੇਜਿਆ ਆ। ਇਹ ਬਿੱਲ, ਇਹ ਮੀਟਰ, ਜਿਹੜਾ ਬੰਦਾ ਗਰੀਬ ਬੰਦਾ 2 ਦਿਨ ਠਹਿਰ ਕੇ ਬਿੱਲ ਤਾਰ ਸਕਦਾ, ਉਹਦੀ ਤਾਂ ਬੱਤੀ ਬੰਦ ਰਹੂਗੀ, ਜਦੋਂ ਪੈਸੇ ਮੁੱਕ ਗਏ ਜਦੇ ਬੰਦ। ਲੇਕਿਨ ਸਰਕਾਰਾਂ ਨੂੰ ਇਹ ਕਦੇ ਵੀ ਧੱਕੇ ਨਾਲ ਕਿਸੇ ਥੋਪਣਾ ਨਹੀਂ ਚਾਹੀਦਾ ਔਰ ਚੱਲਦਾ ਕਾਰੋਬਾਰ ਕਿਸੇ ਦਾ ਬੰਦ ਨਹੀਂ ਹੋਣਾ ਚਾਹੀਦਾ। ਜਿੱਦਾਂ ਇਹਦਾ ਕਾਰੋਬਾਰ ਚੱਲਦਾ, ਇਹਦੇ ਨਹੀਂ ਪੈਸੇ ਪਏ, ਜਿੰਨੇ ਬੰਦੇ ਲੇਬਰ ਦੇ ਲੱਗੇ ਹੋਣਗੇ ਉਹਨਾਂ ਨੂੰ ਤਾਂ ਤਨਖਾਹ ਦੇਣੀ ਪਊਗੀ, ਲੇਕਿਨ ਸਰਕਾਰ ਨੂੰ ਇਹ ਜ਼ਬਰਦਸਤੀ ਨਹੀਂ ਕਰਨਾ ਚਾਹੀਦਾ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਇਹੀ ਕਰਦਾ ਵੀ ਭਰਾਵੋ, ਅੱਜ ਕੱਲਾ ਕੱਲੇ ਦੇ ਸਿਰ 'ਚ ਡਾਂਗ ਵੱਜਣ ਲੱਗ ਪਈ ਆ, ਸਾਨੂੰ ਏਕਾ ਕਰਨਾ ਪੈਣਾ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਤਾਂ ਕਿ ਆਪਾਂ ਡਟ ਕੇ ਵਿਰੋਧ ਕਰੀਏ ਇਹਨਾਂ ਦਾ। ਲੇਕਿਨ ਆਉਣ ਵਾਲਾ ਸਮਾਂ ਇਹਨੀ ਇੱਕ ਇੱਕ ਨਵਾਂ ਨਵਾਂ ਇੱਦਾਂ ਦਾ ਕਾਨੂੰਨ ਲਿਆ ਗਾ ਜਿਹੜਾ ਕਿ ਸਾਨੂੰ ਗਲ ਦੇ ਵਿੱਚੋਂ ਫਾਹਾ ਦੇ ਕੇ ਇਹੋ ਜਿਹਾ ਖਤਮ ਕਰਨ ਵਾਲੇ ਤੁਰੇ ਹੋ ਆ। ਸਾਡੇ ਬੱਚੇ ਤਾਂ ਪਹਿਲੇ ਬਾਹਰ ਨੂੰ ਦੌੜੇ ਹੋ ਆ ਇਹਨਾਂ ਦੀਆਂ ਗਲਤ ਨਲਾਇਕੀਆਂ ਕਰਕੇ। ਲੇਕਿਨ ਅੱਜ ਦਾ ਧੱਕੇ ਨਾਲ ਮੀਟਰ ਲਾਉਣ ਲੱਗੇ ਇਹਨਾਂ ਦੇ ਵਿਚਾਰਿਆਂ ਦੇ, ਇਹ ਡਰਦੇ ਲਵਾ ਰਹੇ ਆ ਵੀ ਸਾਡਾ ਕਾਰੋਬਾਰ ਬੰਦ ਕਰ ਦੋਗੇ।
ਇੱਕ ਗੱਲ ਦੱਸੋ ਜੀ, ਜਦੋਂ ਇਹ ਤਿੰਨ ਕਾਨੂੰਨਾਂ ਦੇ ਨਾਲ ਇਹ ਵੀ ਗੱਲ ਮੰਗ ਸੀ ਕਿ ਇਹ ਮੀਟਰ ਨਹੀਂ ਲੱਗਣੇ ਚਾਹੀਦੇ, ਉਦੋਂ ਸਰਕਾਰ ਨੇ ਮੰਨਿਆ ਸੀ?
ਹਾਂਜੀ, ਸਰਕਾਰ ਮੰਨੀ ਸੀ ਵੀ ਅਸੀਂ ਨਹੀਂ ਲੈ ਕੇ ਆਵਾਂਗੇ, ਹਾਂ, ਲੇਕਿਨ ਅੱਜ ਜਿਹੜਾ ਸਾਡਾ ਬਿਜਲੀ ਬੋਰਡ ਦਾ ਕਮਿਸ਼ਨ ਚੰਡੀਗੜ੍ਹ ਬਹਿੰਦਾ ਪੰਜਾਬ ਦਾ, ਉਹ ਦਿੱਲੀ ਬੈਠੂਗਾ ਆਉਣ ਵਾਲੇ ਸਮੇਂ ਦੇ ਵਿੱਚ, ਸਟੇਟਾਂ ਕੋਲ ਕੁਛ ਨਹੀਂ ਰਹਿਣਾ।
ਸੈਂਟਰ ਵਾਲੀ ਨੇ ਨਹੀਂ ਲਗਾਵਾਂਗੇ, ਨਹੀਂ ਲੱਗੇ।
ਮੈਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਵੀ ਅੱਜ ਤੁਸੀਂ ਉਹਨਾਂ ਥੱਲੇ ਲੱਗ ਕੇ ਚੱਲਦੇ ਆ, ਤੁਹਾਡੇ ਕੋਲ ਕੁਛ ਨਹੀਂ ਰਹਿਣਾ, ਤੁਸੀਂ ਸਿਰਫ ਬਦਲੀਆਂ ਕਰਨ ਜੋਗੇ ਰਹਿ ਜਾਣਾ, ਹੋਰ ਕੱਖ ਨਹੀਂ ਤੁਹਾਡੇ ਵੱਲ ਰਹਿਣਾ।
ਜਿੱਦਾਂ ਤੁਸੀਂ ਕਿਸਾਨ ਜਥੇਬੰਦੀਆਂ ਦੇ ਲੀਡਰ ਆ ਜੀ, ਇੱਥੇ ਵੱਖ-ਵੱਖ ਚਿਹਰੇ, ਤੁਸੀਂ ਇਹ ਮੀਟਰ ਹੁਣ ਲੱਗਣ ਦੇ ਰਹੇ ਹੋ?
ਅਸੀਂ ਵਿਰੋਧ ਕਰਦੇ ਹਾਂ ਡਟ ਕੇ। ਅਸੀਂ ਤਾਂ ਮੈਂ ਤਾਂ ਸਾਰੇ ਭਰਾਵਾਂ ਨੂੰ ਇਹ ਬੇਨਤੀ ਕਰਦਾ ਮੈਂ ਤਕੜੇ ਹੋ ਜਾਓ, ਇੱਕ ਵੀ ਮੀਟਰ ਨਾ ਲੱਗਣ ਦਈਏ।
ਹਾਂਜੀ ਭਾਜੀ।
ਕਿਆ ਕਰ ਰਹੀ ਹੈ ਜੀ, ਇਹ ਮੀਟਰ ਨਹੀਂ ਲੱਗਣੇ ਚਾਹੀਦੇ ਹੈਗੇ ਆ ਜੀ, ਅਤੇ ਇਹਦਾ ਜ਼ਿਆਦਾ ਨੁਕਸਾਨ ਸਾਨੂੰ, ਜਿੱਦਾਂ ਹੁਣ ਲੇਬਰ ਆ, ਸਾਡੇ 8 ਬੰਦੇ ਲੱਗੇ ਹੋਏ ਆ ਜੀ, 8 ਬੰਦੇ ਮੇਰੇ ਜਿਹੜੇ ਲੇਬਰ ਦੇ ਜਾਂ ਬੈਠੂਗੇ 2 ਘੰਟੇ 4 ਘੰਟੇ ਵੀ ਬਹਿ ਗਏ ਜੀ, ਮੇਰਾ ਬਹੁਤ ਬੜਾ ਨੁਕਸਾਨ ਹੋਆ ਜੀ। ਜੇ ਇੱਕ ਦਿਨ ਵੀ ਮੇਰਾ ਇਹ ਕੰਮ ਮੇਰਾ ਹੁੰਦਾ ਵਾ, ਸੰਡੇ ਨੂੰ ਮੇਰਾ ਮੀਟਰ ਸ਼ਨੀਵਾਰ ਨੂੰ ਬੰਦ ਹੋ ਗਿਆ ਜੀ, ਸੰਡੇ ਨੂੰ ਮੈਂ ਪੈਸੇ ਨਹੀਂ ਜਮ੍ਹਾਂ ਹੁੰਦੇ ਜਾਂ 2 ਦਿਨ ਬੰਦ ਰਹਿ ਗਿਆ ਜੀ, ਮੇਰੀ ਤਾਂ ਵਰਕਸ਼ਾਪ ਬੰਦ ਵਾ ਜੀ। ਇਹਦੇ ਨਾਲ ਤਾਂ ਸਾਨੂੰ ਇਹ ਕਹਿ ਦੇਣ ਵੀ ਤੁਸੀਂ ਲੋਹਾ ਨਾ ਕੁੱਟੋ, ਐਗਰੀਕਲਚਰ ਦਾ ਕੰਮ ਨਾ ਕਰੋ, ਤੁਸੀਂ ਹੋਰ ਕੰਮ ਕਰ ਲਓ ਜੀ।
ਜਾਣੀ ਕਿ ਤੁਸੀਂ ਇਹਦਾ ਰੋਸ ਆ ਤੁਹਾਨੂੰ ਕਿ ਨਹੀਂ ਲੱਗਣਾ ਚਾਹੀਦਾ।
ਬਹੁਤ ਜ਼ਿਆਦਾ ਰੋਸ ਆ ਜੀ, ਬਹੁਤ ਜ਼ਿਆਦਾ ਰੋਸ ਆ ਜੀ। ਜਿੱਦਾਂ ਹੁਣ ਸਾਡੇ ਕੋਲ ਹਾਂ।
ਐਦਾਂ ਲੇਬਰ ਦਾ ਖਰਚਾ ਪੈਂਦਾ, ਸਾਰਾ ਕਾਰੋਬਾਰ ਠੱਪ ਹੁੰਦਾ ਜੀ।
ਹਾਂਜੀ ਹਾਂਜੀ, ਕੀ ਕਹਿ ਰਹੇ ਜੀ?
ਐਦਾਂ ਨਾ ਮੰਨ ਲਾ 2 ਦਿਨ ਵੀ ਅਗਲੇ ਦਾ ਕਾਰੋਬਾਰ ਬੰਦ ਹੋ ਜਾਂਦਾ, ਕਿੰਨਾ ਨੁਕਸਾਨ ਹੁੰਦਾ, ਬੰਦਿਆਂ ਦੀ ਲੇਬਰ ਪੈਂਦੀ ਆ, ਕਾਰੋਬਾਰ 'ਤੇ ਉਹਦਾ ਕਿੰਨਾ ਗਲਤ ਅਸਰ ਪੈਂਦਾ।
ਹੂੰ ਹੂੰ
ਐਦਾਂ ਅਗਲਾ ਜਿੱਦਾਂ ਕਹਿੰਦਾ ਵੀ ਅਸੀਂ ਜੁਰਮਾਨਾ ਦੇ ਕੇ ਵੀ ਕਰ ਸਕਦੇ ਹਾਂ ਕਿ ਸਾਨੂੰ ਇਹ ਮੀਟਰ ਨਹੀਂ, ਜੋ ਪਹਿਲਾਂ ਸੀਗਾ ਉਹ ਠੀਕ ਆ।
ਹੂੰ ਉਹੀ ਸਿਸਟਮ ਚਾਹੀਦਾ।
ਹਾਂਜੀ, ਕਿ ਇੱਦਾਂ ਸਾਡਾ ਉਹਦੇ ਵਿੱਚ ਨੁਕਸਾਨ ਹੀ, ਕਮ ਸੇ ਕਮ ਅਸੀਂ ਅੱਗੇ ਪਿੱਛੇ ਕਰਕੇ ਜੁਰਮਾਨਾ ਦੇ ਕੇ ਕੰਮ ਤਾਂ ਚਲਾ ਲੈਂਦੇ ਸੀ।
ਹੂੰ
ਅਤੇ ਨਵੇਂ ਜੀ, ਨਵੇਂ ਤਾਂ ਹੁਣ ਸਾਰਿਆਂ ਲਈ ਔਖਾ ਜੀ ਇਹ। ਹਾਂ, ਨਵੇਂ ਲਈ ਔਖਾ ਹੈ ਜੀ। ਜਿੱਦਾਂ ਪਹਿਲਾਂ ਚੱਲਦਾ ਸੀਗਾ ਉੱਦਾਂ ਚੱਲੀ ਜਾਓ। ਜੋ ਜਾਇਜ਼ ਤੁਹਾਡੀ ਯੂਨਿਟ ਬਣਦੀ ਆ, ਅਸੀਂ ਕਹਿੰਦੇ ਲਾਓ ਜੀ, ਇਹ ਨਹੀਂ ਕਹਿੰਦੇ ਕਿ ਨਾ ਲਾਓ, ਜੋ ਤੁਹਾਡਾ ਬਣਦਾ ਉਹ ਲਾਓ।
ਤੁਹਾਡੀ ਕੀ ਆ ਬਈ, ਕੀ ਕਹਿ ਰਹੇ ਹੋ ਤੁਸੀਂ?
ਹੁਣ ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ।
ਨਹੀਂ ਲੱਗਣ ਦੇਵਾਂਗੇ।
ਜਿਹੜਾ ਅੱਜ ਮੀਟਰ ਲੱਗ ਰਿਹਾ ਹੈਗਾ, ਤੁਸੀਂ ਇਹਦੇ ਬਾਰੇ ਕਿਆ ਕਿਆ ਐਕਸ਼ਨ ਲਓਗੇ?
ਦੇਖੋ, ਅਸੀਂ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਸਾਡਾ ਲਗਾਤਾਰ ਉੱਥੇ ਦਿੱਲੀ ਦੇ ਵਿੱਚ ਮੋਰਚਾ ਲੱਗਿਆ, ਉਹਦੇ ਵਿੱਚ ਇੱਕ ਜੋ ਪਰਾਲੀ ਨੂੰ ਜਲਾਉਣ ਦਾ, ਇੱਕ ਜੋ ਬਿਜਲੀ ਰੈਗੂਲੇਟਰ ਕਾਨੂੰਨ ਵਾਪਸ ਲੈਣ ਦਾ, ਇਹ ਜਿਹੜੀ ਉਹ ਗੱਲ ਆ ਸੈਂਟਰ ਸਰਕਾਰ ਨੇ ਮੰਨੀ ਸੀਗੀ, ਜਿਹੜੀ ਕਿ ਉਹ ਸਾਡੇ ਤੇ ਦੁਬਾਰਾ ਥੋਪਣਾ ਚਾਹੁੰਦੀ ਹੈ। ਅਸੀਂ ਕਿਸੇ ਤਰ੍ਹਾਂ ਦਾ ਐਸਾ ਫੈਸਲਾ ਨਹੀਂ ਥੋਪਣ ਦੇਵਾਂਗੇ ਜਿਹੜਾ ਕਿ ਜਬਰਨ ਲੋਕਾਂ ਨੂੰ ਠੱਗਣੇ ਦੀ ਕੋਸ਼ਿਸ਼ ਕਰਨ ਔਰ ਆਮ ਜਿਹੜਾ ਛੋਟਾ ਵਪਾਰੀ ਹੈ ਜਾਂ ਮਜ਼ਦੂਰ ਹੈ, ਕਿਸਾਨ ਆ, ਉਹ ਇਹਦਾ ਸ਼ਿਕਾਰ ਹੋਵੇ। ਅਸੀਂ ਇਸ ਲੁੱਟ ਨੂੰ ਜਿੱਥੇ ਤੱਕ ਹੋ ਸਕੇ ਅਸੀਂ ਆਪਣੀ ਪੂਰੀ ਟਿੱਲ ਲਾ ਕੇ ਇਸ ਮੁਹਿੰਮ ਨੂੰ ਰੋਕਾਂਗੇ।